ਅੱਜ ਤੋਂ ਦੋ ਦਿਨ ਪਹਿਲਾਂ ਤਰਨਤਾਰਨ ਅਦਾਲਤ ਨੇ ਦੋਸ਼ੀ ਕਰਾਰ ਦਿੱਤੇ ਸੀ। ਬਾਰਾਂ ਸਾਲ ਪੁਰਾਣਾ ਵੀਹ ਸੌ ਤੇਰਾਂ ਦਾ ਮਾਮਲਾ ਉਸਮਾ ਕਾਂਡ, ਜਿਸ ਦੇ ਵਿੱਚ ਮੌਜੂਦਾ ਵਿਧਾਇਕ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਆ। ਕਿਸ ਤਰੀਕੇ ਦੇਖਦੇ ਹੋ? ਹੂੰ।
ਇਹ ਸੂਚੀ ਲੰਬੀ ਹੋ ਗਈ ਹੈ। ਉਹਨਾਂ ਦੇ ਆਮ ਆਦਮੀ ਪਾਰਟੀ ਦੇ ਇੰਨੇ ਵਿਧਾਇਕ, ਇੰਨੇ ਐਮਐਲਏ, ਇੰਨੇ ਮੰਤਰੀ ਵਿਵਾਦਾਂ 'ਚ ਫਸ ਚੁੱਕੇ ਨੇ।
ਹੂੰ।
ਕੋਈ ਫਿਲਮਾਂ ਵਾਲੇ ਮਾਮਲੇ 'ਚ ਫਸਿਆ, ਕੋਈ ਵੀਡੀਓ ਵਾਲੇ ਮਾਮਲੇ 'ਚ ਫਸਿਆ ਹੈ ਨਾ, ਕੋਈ ਭ੍ਰਸ਼ਟਾਚਾਰ ਵਾਲੇ ਮਾਮਲੇ 'ਚ, ਕੋਈ ਕਮਿਸ਼ਨ ਰਿਸ਼ਵਤ ਵਾਲੇ ਮਾਮਲੇ 'ਚ ਫਸਿਆ।
ਹੂੰ।
ਇਹ ਹੁਣ ਐਸਸੀ ਐਸਸੀ ਐਕਟ ਦੇ ਤਹਿਤ ਔਰਤ ਨਾਲ ਛੇੜਖਾਨੀ, ਕੁੱਟਮਾਰ ਦੇ ਮਾਮਲੇ 'ਚ ਫਸਿਆ, ਜਿਹਦੇ 'ਚ ਸਜ਼ਾ ਹੋਈ ਹੈ।
ਜੀ। ਹੂੰ।
ਕਿਸੇ ਵੀ ਇੱਕ ਐਮਐਲਏ ਦੇ ਖਿਲਾਫ ਕੋਈ ਤੁਸੀਂ ਇਹ ਸੁਣਿਆ ਹੋਵੇ ਕਿ ਸਰਕਾਰ ਨੇ ਉਹਦੇ ਤੇ ਕਹਿਤਾ ਵੀ ਤੇਰੀ ਵਿਧਾਇਕੀ ਖਤਮ ਕਰਦੇ ਹਾਂ?
ਜੀ। ਹੂੰ।
ਆਹ ਤਾਂ ਹੁਣ ਮਜਬੂਰੀ ਹੈ ਕਿ ਸਜ਼ਾ ਹੀ ਦੋ ਸਾਲ ਤੋਂ ਉੱਪਰ ਹੋ ਗਈ, ਨਹੀਂ ਤਾਂ ਇਹਨੂੰ ਵੀ ਬਚਾ ਲੈਂਦੇ ਹੋ ਸਕਦਾ।
ਹੂੰ। ਹੂੰ।
ਜਿਹਦਾ ਜੀਜਾ ਬਚਾ ਸਕਦੇ ਉਹਨੂੰ ਵੀ ਬਚਾ ਸਕਦੇ ਆ। ਇਸੇ ਐਮਐਲਏ ਦਾ ਜੀਜਾ ਸੀ ਜਿਹਦੇ ਉੱਤੇ ਪੁਲਿਸ ਨੇ ਮਾਈਨਿੰਗ ਦਾ ਪਰਚਾ ਕੀਤਾ ਸੀ, ਤੇ ਸਰਕਾਰ ਫਿਰ ਪਿੱਠ ਥਾਪੜਦੀ ਨਾ ਕਿ ਵੀ ਦੇਖੋ ਸਾਡੇ ਸਰਕਾਰ ਦੇ ਵਿੱਚ ਪੁਲਿਸ ਵੀ ਕਿੰਨਾ ਸਪਸ਼ਟ ਹੈ ਤੇ ਸਾਡੇ ਐਮਐਲਏ ਵੀ ਕਿੰਨੇ ਸਪਸ਼ਟ ਹੈ, ਰਿਸ਼ਤੇਦਾਰੀ ਨੂੰ ਵੀ ਨਹੀਂ ਬਖਸ਼ਦੇ।
ਹੂੰ। ਬਿਲਕੁਲ ਜੀ, ਬਿਲਕੁਲ।
ਜਦੋਜਹਿਦ ਕਰਕੇ ਪੁਲਿਸ ਤੇ ਉਲਟਾ ਬਦਲੀਆਂ ਕਰਾਓ ਜੀ, ਕਾਰਵਾਈ ਕਰੋ ਜੀ, ਜੀਜਾ ਜੀ ਨੂੰ ਬਚਾਓ ਜੀ, ਤੇ ਉਹੀ।
ਜੀ। ਹੂੰ।
ਪਰ ਮੇਰਾ ਤਾਂ ਇਹ ਸਵਾਲ ਹੈ ਕਿ ਆਮ ਆਦਮੀ ਪਾਰਟੀ ਇਕੱਲੇ ਮਨਜਿੰਦਰ ਸਿੰਘ ਲਾਲਪੁਰਾ ਦੇ ਮਾਮਲੇ 'ਚ ਤਾਂ ਅਦਾਲਤੀ ਪ੍ਰਕਿਰਿਆ ਕਰਕੇ ਹੋਊਗਾ ਜੇ ਵਿਧਾਇਕੀ ਜਾਊਗੀ।
ਹੂੰ। ਜੀ।
ਇੱਕ ਵਾਰ ਤਾਂ ਗਈ, ਦੁਬਾਰਾ ਜੇ ਬਹਾਲ ਹੁੰਦੀ ਹੈ ਤਾਂ ਅਦਾਲਤੀ ਪ੍ਰਕਿਰਿਆ ਕਰਕੇ ਹੋਊਗੀ, ਤੇ ਜੇ ਗਈ ਹੈ ਤਾਂ ਅਦਾਲਤੀ ਪ੍ਰਕਿਰਿਆ ਕਰਕੇ ਗਈ ਹੈ।
ਜੀ।
ਪਰ ਤੁਸੀਂ ਆਪਣੇ ਐਮਐਲਏ ਮੰਤਰੀ ਦਾ ਐਕਸ਼ਨ ਕਿਹੜਾ ਲਿਆ?
ਹੂੰ।
ਵਿਜੇ ਸਿੰਗਲਾ, ਫੌਜਾ ਸਿੰਘ ਸਰਾਰੀ, ਬਲਕਾਰ ਸਿੰਘ ਕਟਾਰੂ ਚੱਕ, ਆ ਜੀ ਅਸੀਂ ਮੰਤਰੀ ਕੱਢਤਾ ਜੀ ਸਰਾਰੀ ਜੀ, ਆ ਅਸੀਂ ਮੰਤਰੀ ਕੱਢਤਾ ਜੀ ਵਿਜੇ ਸਿੰਗਲਾ।
ਜੀ। ਹੂੰ। ਹੂੰ।
ਬਈ ਮੰਤਰੀ ਤੋਂ ਕੱਢਿਆ, ਫਿਰ ਕੇਸ ਕਿੱਥੇ ਗਿਆ ਉਹਨਾਂ ਦਾ? ਉਹਨਾਂ ਦੇ ਖਿਲਾਫ ਕਾਰਵਾਈ ਕਿੱਥੇ ਗਈ?
ਹੂੰ, ਬਿਲਕੁਲ ਜੀ।
ਜੇ ਉਹ ਨਹੀਂ ਸੀ ਅਜਿਹੇ, ਫਿਰ ਕਿਉਂ ਕੱਢੇ?
ਹੂੰ।
ਐਮਐਲਏ ਮਿੱਤਰ ਰਤਨ,
ਸਿੰਗਲਾ ਸਾਹਿਬ ਨੂੰ ਤਾਂ ਕਲੀਨ ਚਿੱਟ ਵੀ ਮਿਲ ਗਈ ਪਿੱਛੇ ਜੇ।
ਐਮ ਬਿਲਕੁਲ ਐਮਐਲਏ ਮਿੱਤਰ ਰਤਨ ਗੱਜਣ ਮਾਜਰਾ ਹੈ ਨਾ, ਐਮਐਲਏ ਰਮਨ ਅਰੋੜਾ ਅੰਦਰ ਹੈ, ਹੈ ਹਰਮੀਤ ਸਿੰਘ ਪਠਾਨ ਮਾਜਰਾ ਤੁਹਾਡਾ ਫਰਾਰ ਹੈ, ਤੇ ਮਨਜਿੰਦਰ ਸਿੰਘ ਲਾਲਪੁਰਾ ਅੰਦਰ ਹੈ।
ਹੂੰ। ਜੀ। ਹੂੰ। ਹੂੰ।
ਕਿਸੇ ਦੇ ਖਿਲਾਫ ਕੋਈ ਵਿਧਾਨ ਸਭਾ ਚੋਂ ਮੈਂਬਰੀ ਖਾਰਜ ਕਰਨ ਦਾ ਤੁਹਾਡਾ ਹੁਕਮ ਹੀ ਨਹੀਂ ਆਇਆ, ਪਾਰਟੀ ਚੋਂ ਕੱਢਣ ਦਾ ਕੋਈ ਨਿਰਦੇਸ਼ ਨਹੀਂ। ਮਤਲਬ ਇਹਦਾ ਮਤਲਬ ਸਾਰਾ ਕੁਝ ਮਨਜ਼ੂਰ ਹੈ ਤੁਹਾਨੂੰ ਤਾਂ।
ਹੂੰ।
ਇਸ ਮਨਜਿੰਦਰ ਸਿੰਘ ਲਾਲਪੁਰਾ ਤੇ ਇੱਕ ਨਹੀਂ ਪੰਜ ਹੋਰ ਕੇਸ ਚੱਲਦੇ ਆ,
ਹੂੰ। ਹੂੰ, ਬਿਲਕੁਲ ਜੀ।
ਟਿਕਟਾਂ ਦਿੱਤੀਆਂ ਜਦ ਕੁਝ ਨਹੀਂ ਦੇਖਿਆ ਜੀ ਕਿਸੇ ਦਾ।
ਇਸੇ ਤਰੀਕੇ ਨਾਲ ਸਰ ਆਮ ਆਦਮੀ ਪਾਰਟੀ ਦੇ ਬੁਲਾਰੇ ਨੂੰ ਅੱਜ ਨਿੱਜੀ ਚੈਨਲ ਤੇ ਸਵਾਲ ਹੁੰਦੇ ਨੇ ਬਲਤੇਜ ਪੰਨੂ ਉਹਨਾਂ ਨੂੰ, ਉਹ ਕਹਿੰਦੇ ਕਿ ਉਸ ਵਕਤ ਐਮਐਲਏ ਨਹੀਂ ਸੀ ਕਿ ਉਸ ਵਕਤ ਦਾ ਮਾਮਲਾ ਏ।
ਨਹੀਂ ਨਹੀਂ, ਫਿਰ ਇਹਦਾ ਮਤਲਬ ਪੁਰਾਣਾ ਕੋਈ ਬਲਾਤਕਾਰੀ ਹੋਵੇ, ਕੋਈ ਛੇੜਖਾਨੀ ਵਾਲਾ ਹੋਵੇ, ਕੋਈ ਪੁੱਠੇ ਕੰਮ ਵਾਲਾ ਹੋਵੇ ਜਾਂ ਕੋਈ ਚੋਰ ਕਰਪਟ ਹੋਵੇ, ਉਸ ਸਮੇਂ ਸੀ ਜੀ, ਹੁਣ ਥੋੜਾ ਜਦੋਂ ਟਿਕਟ ਦੇ ਰਹੇ ਹਾਂ।
ਹੂੰ। ਪਰ ਅੱਜ ਇੱਕ ਜਿਹੜੀ ਅਖਬਾਰ ਦੀ ਸੁਰਖੀ ਬਣੀ ਆ ਕਿ ਪੰਜਾਬ ਸਰਕਾਰ ਨੇ ਪੰਚਾਇਤਾਂ ਤੋਂ ਤੀਹ ਕਰੋੜ ਰੁਪਏ ਮੰਗ ਲੈ ਕੇ ਮੁਆਵਜ਼ਾ ਦੇਣਾ ਜਿਹੜਾ।
ਪਿਛਲੇ ਲੰਮੇ ਸਮੇਂ ਤੋਂ ਇਸ ਪਹਿਲੂ ਤੇ ਚਰਚਾ ਕਰਦਾ ਆ ਰਿਹਾ ਕਿ ਸਰਕਾਰ ਦੀ ਅੱਖ ਜ਼ਮੀਨਾਂ ਤੇ ਹੈ,
ਹੂੰ
ਸਰਕਾਰ ਦੀ ਅੱਖ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਤੇ ਹੈ। ਫਿਰ ਇਹ ਉਸੇ ਵਿੱਚੋਂ ਹੈ।
ਜੀ।
ਤੁਸੀਂ ਇਸ ਪ੍ਰਕਿਰਿਆ ਨੂੰ ਹੜ੍ਹ ਤੋੜ ਕੇ ਨਾ ਦੇਖੋ।
ਹੂੰ
ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਪਿੰਡਾਂ ਦੇ ਵਿੱਚ ਸ਼ਾਮਲਾਤ ਜ਼ਮੀਨਾਂ ਤੋਂ ਪੰਚਾਇਤਾਂ ਨੂੰ ਆਮਦਨ ਆਉਂਦੀ ਹੈ, ਆਪਣੇ ਸਰੋਤਾਂ ਤੋਂ ਆਮਦਨ ਆਉਂਦੀ ਹੈ। ਉਹ ਨਰੋਲ ਪੰਚਾਇਤਾਂ ਦੀ, ਪਿੰਡਾਂ ਦੀ ਆਮਦਨ ਹੈ।
ਜੀ ਜੀ
ਉਹਦੇ ਵਿੱਚੋਂ ਸੂਬਾ ਸਰਕਾਰ ਤੀਹ ਪਰਸੈਂਟ ਲੈਂਦੀ ਆ ਜੀ ਪੰਚਾਇਤ ਵਿਭਾਗ ਨੂੰ ਚਲਾਉਣ ਲਈ, ਕਿ ਤਨਖਾਹਾਂ ਦੇਣੀਆਂ, ਭੱਤੇ ਦੇਣੇ, ਉਹਨਾਂ ਦਾ ਕੰਮਕਾਰ ਦੇਖਣਾ ਜੀ।
ਹੂੰ
ਪੰਚਾਇਤ ਵਿਭਾਗ ਨੂੰ ਪਿੰਡ ਪੰਚਾਇਤਾਂ ਚਲਾ ਰਹੀਆਂ ਤੀਹ ਪਰਸੈਂਟ ਦੇ ਕੇ।
ਹੂੰ
ਪਰ ਉਹ ਮੁਲਾਜ਼ਮਾਂ ਨੂੰ ਹੁਕਮ ਕੌਣ ਦਿੰਦਾ ਜੀ? ਸਰਪੰਚ ਦਿੰਦਾ ਕਿ ਪੰਚ ਦਿੰਦਾ ਕਿ ਤੁਸੀਂ ਦਿੰਦੇ ਹੋ?
ਹੂੰ
ਹੁਕਮ ਤੁਹਾਡੇ ਮੰਨਦੇ ਨੇ, ਤਨਖਾਹਾਂ ਪੰਚਾਇਤਾਂ ਦੇਣ।
ਹੂੰ
ਬਈ ਪੰਚਾਇਤਾਂ ਦੇ ਅਫਸਰ ਲੱਗੇ ਨੇ, ਉਹਨਾਂ ਤੋਂ ਹੀ ਪੈਸੇ ਲੈ ਰਹੇ ਨੇ। ਦੋ ਸੌ ਅਠਾਸੀ ਪਿੰਡਾਂ ਨੂੰ ਅੱਜ ਗ੍ਰਾਮ ਸਭਾ ਬੁਲਾ ਕੇ ਮਤਾ ਪਾਉਣ ਦੀ ਲੋੜ ਹੈ ਕਿ ਸਾਡਾ ਅਸੀਂ ਨਵਾਂ ਪੈਸਾ ਨਹੀਂ ਦੇਣਾ, ਸਰਕਾਰ ਆਪਣਾ ਹੀਲਾ ਕਰੇ।
ਹੂੰ ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਾਸ ਪ੍ਰੋਗਰਾਮ ਮੁੱਦੇ 'ਚ ਫਰਕ ਪਾਉਣ ਲੈ ਕੇ ਇੱਕ ਵਾਰ ਫਿਰ ਤੋਂ ਮੈਂ ਸੁਖਮਨ ਚੀਮਾ ਹਾਜ਼ਰ ਹਾਂ, ਜਿਸ ਦੇ ਵਿੱਚ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਬਹੁਤ ਜ਼ਿਆਦਾ ਇੱਕ ਚਰਚਿਤ ਮਾਮਲਾ, ਆਮ ਆਦਮੀ ਪਾਰਟੀ ਦੇ ਮੌਜੂਦਾ ਖਡੂਰ ਸਾਹਿਬ ਤੋਂ ਵਿਧਾਇਕ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਹੈ। ਹਾਲਾਂਕਿ ਜੇਕਰ ਕਿਸੇ ਵਿਧਾਇਕ ਨੂੰ ਦੋ ਸਾਲ ਦੀ ਸਜ਼ਾ ਹੁੰਦੀ ਹੈ ਜਾਂ ਉਸ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਫਿਰ ਉਸ ਦੀ ਜਿਹੜੀ ਵਿਧਾਇਕੀ ਆ ਉਹ ਖਤਮ ਹੁੰਦੀ ਹੈ, ਯਾਨੀ ਕਿ ਉੱਥੇ ਜ਼ਿਮਨੀ ਚੋਣ ਹੁੰਦੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕੋਈ ਉੱਚ ਅਦਾਲਤ ਕਿਸੇ ਤਰੀਕੇ ਦੀ ਰਿਆਇਤ ਦਿੰਦੀ ਹੈ, ਰਿਲੈਕਸੇਸ਼ਨ ਦਿੰਦੀ ਹੈ, ਜਾਂ ਫਿਰ ਉੱਥੇ ਵੀ ਜ਼ਿਮਨੀ ਚੋਣ ਹੋਵੇਗੀ। ਦਰਅਸਲ ਇਹ ਮਾਮਲਾ ਕੀ ਆ, ਇਸ ਦੇ ਉੱਪਰ ਵੀ ਚਰਚਾ ਕਰਾਂਗੇ, ਪਰ ਨਾਲ ਦੀ ਨਾਲ ਇਸ ਵਕਤ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਮਾਝਾ ਏਰੀਆ, ਸੁਲਤਾਨਪੁਰ ਲੋਧੀ, ਫਾਜ਼ਿਲਕਾ ਦੇ ਵਿੱਚ ਹੜ੍ਹ ਆਏ ਤੇ ਬਹੁਤ ਸਾਰੇ ਲੋਕਾਂ ਦੇ ਘਰ, ਜ਼ਮੀਨਾਂ, ਸਾਰਾ ਕੁਝ ਤਬਾਹ ਹੋ ਗਿਆ। ਲਗਾਤਾਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਮੁਆਵਜ਼ਾ ਦੇਵਾਂਗੇ, ਪਰ ਇਸ ਦੇ ਵਿਚਾਲੇ ਇੱਕ ਜਿਹੜੀ ਅਖਬਾਰ ਦੀ ਸੁਰਖੀ ਬਣੀ ਹੈ ਕਿ ਸਰਕਾਰ ਨੇ ਮੁਆਵਜ਼ਾ ਦੇਣ ਦੇ ਲਈ ਪੰਚਾਇਤਾਂ ਤੋਂ ਤੀਹ ਕਰੋੜ ਰੁਪਏ ਮੰਗ ਲਏ ਨੇ। ਤੇ ਨਾਲ ਅੱਜ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਮੁੜ ਤੋਂ ਸਿਹਤਯਾਬ ਹੋ ਕੇ ਮੀਟਿੰਗਾਂ ਕਰਨ ਲੱਗੇ ਨੇ, ਇੱਕ ਪ੍ਰੈਸ ਕਾਨਫਰੰਸ ਬਹੁਤ ਜ਼ਿਆਦਾ ਚਰਚਿਤ ਆ, ਜਿਸ ਦੇ ਉੱਪਰ ਬੀਜੇਪੀ ਦੇ ਲੀਡਰਾਂ ਦੇ ਉੱਪਰ ਬਿਆਨ ਨੇ। ਤੇ ਉਧਰਲੇ ਪਾਸੇ ਫਿਰ ਸੁਨੀਲ ਜਾਖੜ ਉਹਨਾਂ ਨੇ ਜਲੰਧਰ ਤੋਂ ਇੱਕ ਪ੍ਰੈਸ ਕਾਨਫਰੰਸ ਕਰਤੀ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਨ ਦੀਆਂ ਗੱਲਾਂ ਕੀਤੀਆਂ ਨੇ। ਇਹਨਾਂ ਦੋਨੋਂ ਪ੍ਰੈਸ ਕਾਨਫਰੰਸਾਂ ਤੇ ਮੁਆਵਜ਼ਾ ਕਿਸ ਤਰ੍ਹਾਂ ਮਿਲੂ, ਕੀ ਕੱਲੀਆਂ ਫੋਟੋਆਂ 'ਚ ਰਹਿ ਜੂ, ਇਹ ਸਾਰੇ ਦੇ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਪਿਆਰ ਭਰਿਆ ਸਤਿਕਾਰ, ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਇਸ ਮਸਲੇ ਦੇ ਉੱਪਰ ਗੱਲਬਾਤ ਕਰ ਲੈਂਦੇ ਆ। ਅੱਜ ਤੋਂ ਦੋ ਦਿਨ ਪਹਿਲਾਂ ਤਰਨਤਾਰਨ ਅਦਾਲਤ ਨੇ ਦੋਸ਼ੀ ਕਰਾਰ ਦਿੱਤੇ ਸੀ ਬਾਰਾਂ ਸਾਲ ਪੁਰਾਣਾ ਵੀਹ ਸੌ ਤੇਰਾਂ ਦਾ ਮਾਮਲਾ ਉਸਮਾ ਕਾਂਡ, ਜਿਸ ਦੇ ਵਿੱਚ ਮੌਜੂਦਾ ਵਿਧਾਇਕ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਆ। ਕਿਸ ਤਰੀਕੇ ਦੇਖਦੇ ਹੋ, ਪੂਰਾ ਮਾਮਲਾ ਕੀ ਆ, ਜਾਂ ਫਿਰ ਹੁਣ ਖਡੂਰ ਸਾਹਿਬ ਹਲਕੇ ਦੇ ਜਿਹੜੇ ਅੱਗੇ ਦੇ ਹਾਲਾਤ ਕੀ ਰਹਿਣ ਵਾਲੇ ਨੇ, ਆਮ ਆਦਮੀ ਪਾਰਟੀ ਦਾ ਇਸ ਦੇ ਉੱਪਰ ਕਿੰਨਾ ਕੁ ਅਸਰ ਪੈਣ ਵਾਲਾ?
ਦੇਖੋ ਜੀ, ਆਮ ਆਦਮੀ ਪਾਰਟੀ ਤੇ ਦਾ ਅਸਰ ਕੀ ਪੈਣਾ, ਉਹ ਤਾਂ ਹੁਣ ਬੇਸ਼ਰਮ ਪਾਰਟੀ ਬਣ ਕੇ ਰਹਿ ਗਈ।
ਹੂੰ
ਇਹ ਸੂਚੀ ਲੰਬੀ ਹੋ ਗਈ ਹੈ ਉਹਨਾਂ ਦੇ। ਆਮ ਆਦਮੀ ਪਾਰਟੀ ਦੇ ਇੰਨੇ ਵਿਧਾਇਕ, ਇੰਨੇ ਐਮਐਲਏ, ਇੰਨੇ ਮੰਤਰੀ ਵਿਵਾਦਾਂ 'ਚ ਫਸ ਚੁੱਕੇ ਨੇ।
ਹੂੰ
ਕੋਈ ਫਿਲਮਾਂ ਵਾਲੇ ਮਾਮਲੇ 'ਚ ਫਸਿਆ, ਕੋਈ ਵੀਡੀਓ ਵਾਲੇ ਮਾਮਲੇ 'ਚ ਫਸਿਆ ਹੈ ਨਾ, ਕੋਈ ਭ੍ਰਸ਼ਟਾਚਾਰ ਵਾਲੇ ਮਾਮਲੇ 'ਚ, ਕਮਿਸ਼ਨ ਰਿਸ਼ਵਤ ਵਾਲੇ ਮਾਮਲੇ 'ਚ ਫਸਿਆ।
ਹੂੰ
ਇਹ ਹੁਣ ਐਸਸੀ ਐਸਸੀ ਐਕਟ ਦੇ ਤਹਿਤ ਔਰਤ ਨਾਲ ਛੇੜਖਾਨੀ, ਕੁੱਟਮਾਰ ਦੇ ਮਾਮਲੇ 'ਚ ਫਸੇ ਜੀ 'ਚ ਸਜ਼ਾ ਹੋਈ ਹੈ।
ਜੀ। ਹੂੰ ਜੀ।
ਕਿਸੇ ਵੀ ਇੱਕ ਐਮਐਲਏ ਦੇ ਖਿਲਾਫ ਕੋਈ ਤੁਸੀਂ ਇਹ ਸੁਣਿਆ ਹੋਵੇ ਕਿ ਸਰਕਾਰ ਨੇ ਉਹਦੇ ਤੇ ਕਹਿਤਾ ਵੀ ਤੇਰੀ ਵਿਧਾਇਕੀ ਖਤਮ ਕਰਦੇ ਹਾਂ?
ਹੂੰ ਹੂੰ ਬਿਲਕੁਲ ਜੀ।
ਕਿਸੇ ਆਹ ਤਾਂ ਹੁਣ ਮਜਬੂਰੀ ਹੈ ਕਿ ਸਜ਼ਾ ਹੀ ਦੋ ਸਾਲ ਤੋਂ ਉੱਪਰ ਹੋਈ, ਨਹੀਂ ਤਾਂ ਇਹਨੂੰ ਵੀ ਬਚਾ ਲੈਂਦੇ।
ਹੂੰ
ਹੋ ਸਕਦਾ ਜਿਹਦਾ ਜੀਜਾ ਬਚਾ ਸਕਦੇ ਆ, ਉਹਨੂੰ ਵੀ ਬਚਾ ਸਕਦੇ ਆ।
ਹੂੰ
ਇਸੇ ਐਮਐਲਏ ਦਾ ਜੀਜਾ ਸੀ ਜਿਹਦੇ ਉੱਤੇ ਪੁਲਿਸ ਨੇ ਮਾਈਨਿੰਗ ਦਾ ਪਰਚਾ ਕੀਤਾ ਸੀ, ਤੇ ਸਰਕਾਰ ਫਿਰ ਪਿੱਠ ਥਾਪੜਦੀ ਨਾ ਕਿ ਵੀ ਦੇਖੋ ਸਾਡੇ ਸਰਕਾਰ ਦੇ ਵਿੱਚ ਪੁਲਿਸ ਵੀ ਕਿੰਨਾ ਸਪਸ਼ਟ ਹੈ ਤੇ ਸਾਡੇ ਐਮਐਲਏ ਵੀ ਕਿੰਨੇ ਸਪਸ਼ਟ ਹੈ, ਰਿਸ਼ਤੇਦਾਰੀ ਨੂੰ ਵੀ ਨਹੀਂ ਬਖਸ਼ਦੇ, ਕੋਈ ਮਰਜ਼ੀ ਆ ਜਾਵੇ।
ਹੂੰ ਬਿਲਕੁਲ ਜੀ, ਬਿਲਕੁਲ।
ਪਰ ਉੱਥੇ ਜਦੋਜਹਿਦ ਕਰਕੇ ਪੁਲਿਸ ਤੇ ਉਲਟਾ ਬਦਲੀਆਂ ਕਰਾਓ ਜੀ, ਕਾਰਵਾਈ ਕਰੋ ਜੀ, ਜੀਜਾ ਜੀ ਨੂੰ ਬਚਾਓ ਜੀ।
ਹੂੰ ਜੀ।
ਤੇ ਉਹੀ ਉਸ ਸਮੇਂ ਐਮਐਲਏ ਨਹੀਂ ਸੀ ਮਨਜਿੰਦਰ ਸਿੰਘ ਲਾਲਪੁਰਾ, ਉਸ ਸਮੇਂ ਇੱਕ ਡਰਾਈਵਰ ਸੀ, ਟੈਕਸੀ ਚਲਾਉਂਦਾ ਸੀ।
ਹੂੰ ਹੂੰ ਜੀ।
ਤੇ ਇੱਕ ਪਰਿਵਾਰ ਕਹਿੰਦਾ ਕਿ ਅਸੀਂ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਤੇ ਗਏ ਸੀ ਤੇ ਉੱਥੇ ਉਸ ਔਰਤ ਨਾਲ ਇਹਨੇ ਛਿੜ ਜਦੋਂ ਵਿਰੋਧ ਹੋਇਆ ਤੇ ਕੁੱਟਮਾਰ ਤੇ ਉਤਰਿਆ ਤੇ ਹੋਰ ਲੋਕ ਮਿਲ ਗਏ ਤੇ ਦੀ ਵੀ ਕੋ ਕਲਿੱਪ ਦਿਖਦਾ ਵਿੱਚ ਐ ਧੱਫੇ ਮਾਰਦਾ ਸਾਰਾ ਕੁਝ।
ਹੂੰ ਹੂੰ ਹੂੰ
ਸੋ ਜੀ ਅੱਜ ਮਾਣਯੋਗ ਅਦਾਲਤ ਨੇ ਚਾਰ ਸਾਲ ਦੀ ਸਜ਼ਾ ਸੁਣਾਤੀ। ਇਸ ਐਕਟ ਦੇ ਤਹਿਤ ਇੱਕ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਦੀ ਸਜ਼ਾ ਦਾ ਪ੍ਰੋਵੀਜ਼ਨ ਹੈ।
ਹੂੰ ਜੀ।
ਹੁਣ ਜੇ ਸਜ਼ਾ ਤਿੰਨ ਸਾਲ ਤੋਂ ਉੱਪਰ ਹੋਵੇ ਤਾਂ ਹੁਣ ਇੱਥੋਂ ਬੇਲ ਵੀ ਨਹੀਂ ਮਿਲਣੀ।
ਹੂੰ ਹੂੰ
ਇਹਦਾ ਮਤਲਬ ਬੇਲ ਲਈ ਵੀ ਉੱਪਰਲੀ ਅਦਾਲਤ ਜਾਣਾ। ਹਾਂ, ਦੋ ਸਾਲ ਤੋਂ ਵੱਧ ਸਜ਼ਾ ਦੇ ਨਾਲ ਮੈਂਬਰੀ ਤਾਂ ਗਈ।
ਜੀ।
ਜਿੱਦਾਂ ਹੀ ਜੱਜ ਸਾਹਿਬ ਨੇ ਫੈਸਲਾ ਲਿਆ, ਹੁਕਮ ਸੁਣਾਇਆ, ਤਾਂ ਤੋਂ ਹੀ ਵਿਧਾਇਕੀ ਤਾਂ ਗਈ।
ਬਿਲਕੁਲ ਜੀ। ਹੂੰ
ਹੁਣ ਨਹੀਂ ਗਾ ਕਿ ਸਪੀਕਰ ਕਨੀ ਦੇਖਣਾ ਪਊਗਾ ਕਿ ਉਹ ਬਚਾ ਸਕਦੇ ਨਹੀਂ ਬਚਾ ਸਕਦੇ ਨਾ।
ਜੀ। ਹੂੰ
ਬਸ ਨੁਕਤਾ ਇੰਨਾ ਕੁ ਹੈ ਕਿ ਜਦੋਂ ਉੱਪਰਲੀ ਅਦਾਲਤ 'ਚ ਇਸ ਨੂੰ ਇਹ ਕੇਸ ਨੂੰ ਲੈ ਕੇ ਜਾਣਗੇ, ਜੇ ਤਾਂ ਰੂਟੀਨ ਸੁਣਵਾਈ ਚੱਲਦੀ ਹੈ ਕੇਸ ਦੀ,
ਜੀ। ਹੂੰ ਜੀ।
ਫਿਰ ਤਾਂ ਵਿਧਾਇਕੀ ਬਹਾਲ ਨਹੀਂ ਹੁੰਦੀ।
ਜੀ।
ਜੇ ਕੇਸ ਦੇ ਕੇਸ ਚੱਲਣ ਦੇ ਨਾਲ ਨਾਲ ਸਜ਼ਾ ਤੇ ਰੋਕ ਲੱਗ ਜਾਂਦੀ ਉੱਪਰਲੀ ਅਦਾਲਤ 'ਚ ਕਿ ਉਨੀ ਦੇਰ ਤੱਕ ਰੋਕ ਲਾਉਨੇ ਆ,
ਹੂੰ।
ਜੇ ਉਸ ਸਮੇਂ ਤੱਕ ਸਜ਼ਾ ਰੁਕ ਜਾਂਦੀ ਆ, ਫਿਰ ਇਹਦਾ ਮਤਲਬ ਵਿਧਾਇਕੀ ਹਜੇ ਬਹਾਲ ਰਹੀ ਆ, ਤੇ ਨਹੀਂ ਤਾਂ ਫਿਰ ਖਡੂਰ ਸਾਹਿਬ ਹਲਕੇ ਲਈ ਜ਼ਿਮਨੀ ਚੋਣ ਤੈਅ ਹੈ ਜੀ, ਸੋ ਉਹਦੇ ਲਈ ਤਿਆਰ ਰਹੇ।
ਜੀ। ਹੂੰ। ਜੀ।
ਪਰ ਮੇਰਾ ਤਾਂ ਇਹ ਸਵਾਲ ਹੈ ਕਿ ਆਮ ਆਦਮੀ ਪਾਰਟੀ ਇਕੱਲੇ ਮਨਜਿੰਦਰ ਸਿੰਘ ਲਾਲਪੁਰਾ ਦੇ ਮਾਮਲੇ 'ਚ ਤਾਂ ਅਦਾਲਤੀ ਪ੍ਰਕਿਰਿਆ ਕਰਕੇ ਹੋਊਗਾ ਜੇ ਵਿਧਾਇਕੀ ਜਾਊਗੀ।
ਹੂੰ। ਜੀ।
ਇੱਕ ਵਾਰ ਤਾਂ ਗਈ, ਦੁਬਾਰਾ ਜੇ ਬਹਾਲ ਹੁੰਦੀ ਹੈ ਤਾਂ ਅਦਾਲਤੀ ਪ੍ਰਕਿਰਿਆ ਕਰਕੇ ਹੋਊਗੀ, ਤੇ ਜੇ ਗਈ ਹੈ ਤਾਂ ਅਦਾਲਤੀ ਪ੍ਰਕਿਰਿਆ ਕਰਕੇ ਗਈ ਹੈ।
ਜੀ।
ਪਰ ਤੁਸੀਂ ਆਪਣੇ ਐਮਐਲਏ ਮੰਤਰੀ ਦਾ ਐਕਸ਼ਨ ਕਿਹੜਾ ਲਿਆ?
ਹੂੰ।
ਵਿਜੇ ਸਿੰਗਲਾ, ਫੌਜਾ ਸਿੰਘ ਸਰਾਰੀ, ਬਲਕਾਰ ਸਿੰਘ ਕਟਾਰੂ ਚੱਕ, ਆ ਜੀ ਅਸੀਂ ਮੰਤਰੀ ਕੱਢਤਾ ਜੀ ਸਰਾਰੀ ਜੀ, ਆ ਅਸੀਂ ਮੰਤਰੀ ਕੱਢਤਾ ਜੀ ਵਿਜੇ ਸਿੰਗਲਾ।
ਜੀ। ਹੂੰ। ਹੂੰ।
ਬਈ ਮੰਤਰੀ ਤੋਂ ਕੱਢਿਆ, ਫਿਰ ਕੇਸ ਕਿੱਥੇ ਗਿਆ ਉਹਨਾਂ ਦਾ? ਉਹਨਾਂ ਦੇ ਖਿਲਾਫ ਕਾਰਵਾਈ ਕਿੱਥੇ ਗਈ?
ਹੂੰ, ਬਿਲਕੁਲ ਜੀ।
ਜੇ ਉਹ ਨਹੀਂ ਸੀ ਅਜਿਹੇ, ਫਿਰ ਕਿਉਂ ਕੱਢੇ?
ਹੂੰ।
ਐਮਐਲਏ ਮਿੱਤਰ ਰਤਨ,
ਸਿੰਗਲਾ ਸਾਹਿਬ ਨੂੰ ਤਾਂ ਕਲੀਨ ਚਿੱਟ ਵੀ ਮਿਲ ਗਈ ਹੈ ਪਿੱਛੇ ਜੇ।
ਐਮ ਬਿਲਕੁਲ ਐਮਐਲਏ ਮਿੱਤਰ ਰਤਨ ਗੱਜਣ ਮਾਜਰਾ ਹੈ ਨਾ, ਐਮਐਲਏ ਰਮਨ ਅਰੋੜਾ ਅੰਦਰ ਹੈ, ਹੈ ਹਰਮੀਤ ਸਿੰਘ ਪਠਾਨ ਮਾਜਰਾ ਤੁਹਾਡਾ ਫਰਾਰ ਹੈ, ਤੇ ਮਨਜਿੰਦਰ ਸਿੰਘ ਲਾਲਪੁਰਾ ਅੰਦਰ ਹੈ।
ਹੂੰ। ਜੀ। ਹੂੰ। ਹੂੰ।
ਸੋ ਜੀ, ਪਰ ਕਿਸੇ ਦੇ ਖਿਲਾਫ ਕੋਈ ਵਿਧਾਨ ਸਭਾ ਚੋਂ ਮੈਂਬਰੀ ਖਾਰਜ ਕਰਨ ਦਾ ਤੁਹਾਡਾ ਹੁਕਮ ਹੀ ਨਹੀਂ ਆਇਆ, ਪਾਰਟੀ ਚੋਂ ਕੱਢਣ ਦਾ ਕੋਈ ਨਿਰਦੇਸ਼ ਨਹੀਂ।
ਬਿਲਕੁਲ ਜੀ।
ਮਤਲਬ ਇਹਦਾ ਮਤਲਬ ਸਾਰਾ ਕੁਝ ਮਨਜ਼ੂਰ ਹੈ ਤੁਹਾਨੂੰ ਤਾਂ, ਜਿਹੋ ਜਿਹਾ ਮਰਜ਼ੀ ਸਟਾਫ ਆਵੇ।
ਹੂੰ।
ਫਿਰ ਇਹ ਵੋਟ ਟਿਕਟਾਂ ਦੇਣ ਲੱਗਿਆਂ ਕੀ ਦੇਖਿਆ ਸੀਗਾ?
ਹੂੰ। ਹੂੰ।
ਇਸ ਮਨਜਿੰਦਰ ਸਿੰਘ ਲਾਲਪੁਰਾ ਤੇ ਇੱਕ ਨਹੀਂ ਪੰਜ ਹੋਰ ਕੇਸ ਚੱਲਦੇ ਆ,
ਹੂੰ। ਹੂੰ, ਬਿਲਕੁਲ ਜੀ।
ਟਿਕਟਾਂ ਦਿੱਤੀਆਂ ਜਦ ਕੁਝ ਨਹੀਂ ਦੇਖਿਆ ਜੀ ਕਿਸੇ ਦਾ। ਇਹਦਾ ਮਤਲਬ ਤੁਹਾਨੂੰ ਸਾਰਾ ਕੁਝ ਮਨਜ਼ੂਰ ਜਾਂ ਕਿਸੇ ਚੀਜ਼ ਨਾਲ ਕੇਸ ਢੱਕੇ ਸੀਗੇ?
ਹੂੰ। ਸਰ ਇਹ ਹੂੰ।
ਫਾਈਲਾਂ ਕਾਹਦੇ ਨਾਲ ਢੱਕੀਆਂ ਸੀ ਇਹਨਾਂ ਨੇ ਟਿਕਟ ਲੈਣ ਲੱਗਿਆ? ਇਹ ਸਵਾਲ ਹੈ।
ਇਸੇ ਤਰੀਕੇ ਨਾਲ ਸਰ ਆਮ ਆਦਮੀ ਪਾਰਟੀ ਦੇ ਬੁਲਾਰੇ ਨੂੰ ਅੱਜ ਨਿੱਜੀ ਚੈਨਲ ਤੇ ਸਵਾਲ ਹੁੰਦੇ ਨੇ ਬਲਤੇਜ ਪੰਨੂ ਉਹਨਾਂ ਨੂੰ, ਉਹ ਕਹਿੰਦੇ ਕਿ ਉਸ ਵਕਤ ਐਮਐਲਏ ਨਹੀਂ ਸੀ ਕਿ ਉਸ ਵਕਤ ਦਾ ਮਾਮਲਾ ਏ।
ਨਹੀਂ ਨਹੀਂ, ਫਿਰ ਇਹਦਾ ਮਤਲਬ ਪੁਰਾਣਾ ਕੋਈ ਬਲਾਤਕਾਰੀ ਹੋਵੇ, ਕੋਈ ਛੇੜਖਾਨੀ ਵਾਲਾ ਹੋਵੇ, ਕੋਈ ਪੁੱਠੇ ਕੰਮ ਵਾਲਾ ਹੋਵੇ ਜਾਂ ਕੋਈ ਚੋਰ ਕਰਪਟ ਹੋਵੇ, ਉਸ ਸਮੇਂ ਸੀ ਜੀ।
ਹੂੰ।
ਹੁਣ ਥੋੜਾ ਜਦੋਂ ਟਿਕਟ ਦੇ ਰਹੇ ਆ, ਕੇਸ ਤਾਂ ਚੱਲ ਰਿਹਾ ਸੀ ਨਾ, ਚੋਣ ਲੜਨ ਸਮੇਂ ਮਾਮਲਾ ਤਾਂ ਸੀ ਨਾ ਉਹਦੇ ਤੇ।
ਹੂੰ। ਜੀ ਜੀ ਬਿਲਕੁਲ।
ਤੇ ਤੁਸੀਂ ਕਹਿੰਦੇ ਕਿ ਵੀ ਜਦੋਂ ਬੇਦਾਗ ਹੋ ਕੇ ਆ ਜਾਏਗਾ, ਬਰੀ ਹੋ ਕੇ ਆ ਜਾਏਗਾ, ਜਦ ਦੇ ਦਾਂਗੇ ਟਿਕਟ।
ਹੂੰ। ਹੂੰ, ਬਿਲਕੁਲ ਜੀ ਬਿਲਕੁਲ।
ਇਹਦਾ ਮਤਲਬ ਤੁਹਾਡਾ ਇਹ ਕਰੈਕਟਰ ਦੱਸਦਾ ਕਿ ਪਾਰਟੀ ਦਾ ਕਰੈਕਟਰ ਕਿਹੋ ਜਿਹਾ।
ਹੂੰ, ਬਿਲਕੁਲ। ਹੁਣ ਤਾਂ ਬਹੁਤ ਲੰਬੀ ਲਿਸਟ ਆ ਗਈ ਆਮ ਆਦਮੀ ਪਾਰਟੀ ਦੇ, ਭਾਵੇਂ ਮੰਤਰੀ ਹੋਣ ਜਾਂ ਐਮਐਲਏ ਹੋਣ, ਇਸ ਤਰੀਕੇ ਨਾਲ।
ਬਿਲਕੁਲ ਬੜੀ ਲੰਬੀ ਸੂਚੀ ਹੈ ਜੀ, ਤੇ ਪਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਉੱਤੇ ਕਦੇ ਕੋਈ ਐਕਸ਼ਨ ਲੈ ਸਕਣਗੇ, ਕਿਉਂਕਿ ਉਹਨਾਂ ਕੋਲ ਇਹਨਾਂ ਦੀਆਂ ਕਮਜ਼ੋਰੀਆਂ, ਇਹਨਾਂ ਕੋਲ ਉਹਨਾਂ ਦੀਆਂ ਕਮਜ਼ੋਰੀਆਂ।
ਹੂੰ। ਹੂੰ।
ਵੀਡੀਓ ਬਣਾਉਣ ਦਾ, ਇੱਕ ਦੂਏ ਦਾ ਉਹ ਰੱਖਣ ਦਾ ਇਹਨਾਂ ਨੇ ਰਿਕਾਰਡ ਤੋੜਿਆ।
ਹੂੰ।
ਰਮਨ ਅਰੋੜਾ ਨੂੰ ਲੈ ਕੇ ਸਵਾਲ ਹੋ ਰਹੇ ਨੇ ਕਿ ਰਮਨ ਅਰੋੜਾ ਦੇ ਉੱਤੇ ਦੁਬਾਰਾ ਫਿਰ ਇੱਕ ਹੋਰ ਕੇਸ, ਕਿਉਂਕਿ ਕਹਿੰਦੇ ਜੀ ਕਿ ਉਹਦੇ ਕੋਲ ਕਈ ਰਾਜ ਨੇ।
ਹੂੰ। ਹੂੰ।
ਪਠਾਨ ਮਾਜਰੇ ਦੇ ਮਾਮਲੇ 'ਚ ਫਰਾਰ ਕਈ ਤਰ੍ਹਾਂ ਕਹਿੰਦੇ ਕਿ ਰਿਸ਼ਤੇਦਾਰੀ ਕਰਕੇ ਕਈ ਰਾਜ ਇੱਕ ਦੂਜੇ ਦੇ ਕਈਆਂ ਕੋਲ, ਸੋ ਕਿੰਨੇ ਖੜੇ ਹੋ ਰਹੇ ਨੇ, ਇਹ ਰਾਜ ਦਬਾਈ ਹੈ ਸਾਰਾ ਕੁਝ।
ਹੂੰ। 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 ਜੀ।
ਹੂੰ ਪਰ ਇਸ ਸਭ ਦੇ ਵਿਚਾਲੇ ਚਲੋ ਸਰ ਇਹ ਵੱਖਰਾ ਮਾਮਲਾ ਕਿ ਅੱਜ ਅਦਾਲਤ ਨੇ ਫੈਸਲਾ ਸੁਣਾਤਾ, ਪਰ ਜਿੱਥੇ ਅੱਧਾ ਪੰਜਾਬ ਡੁੱਬਿਆ ਹੋਇਆ, ਲੋਕ ਉਮੀਦਾਂ ਭਰੀਆਂ ਨਿਗਾਹਾਂ ਦੇ ਨਾਲ ਸਰਕਾਰ ਦੇ ਵੱਲ ਦੇਖ ਰਹੇ ਨੇ, ਕਦੇ ਸੂਬਾ ਸਰਕਾਰ ਵੱਲ, ਕਦੇ ਕੇਂਦਰ ਸਰਕਾਰ ਦੇ ਵੱਲ ਕਿ ਕਦੇ ਸਾਨੂੰ ਮੁਆਵਜ਼ਾ ਮਿਲੂ। ਪਰ ਅੱਜ ਇੱਕ ਜਿਹੜੀ ਅਖਬਾਰ ਦੀ ਸੁਰਖੀ ਬਣੀ ਆ ਕਿ ਪੰਜਾਬ ਸਰਕਾਰ ਨੇ ਪੰਚਾਇਤਾਂ ਤੋਂ ਤੀਹ ਕਰੋੜ ਰੁਪਏ ਮੰਗ ਲਏ ਕਿ ਮੁਆਵਜ਼ਾ ਦੇਣਾ ਜਿਹੜਾ।
ਮੈਂ ਪਿਛਲੇ ਲੰਮੇ ਸਮੇਂ ਤੋਂ ਇਸ ਪਹਿਲੂ ਤੇ ਚਰਚਾ ਕਰਦਾ ਆ ਰਿਹਾ ਕਿ ਸਰਕਾਰ ਦੀ ਅੱਖ ਜ਼ਮੀਨਾਂ ਤੇ ਹੈ,
ਹੂੰ
ਸਰਕਾਰ ਦੀ ਅੱਖ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਤੇ ਹੈ। ਫਿਰ ਇਹ ਉਸੇ ਵਿੱਚੋਂ ਹੈ।
ਜੀ।
ਤੁਸੀਂ ਇਸ ਪ੍ਰਕਿਰਿਆ ਨੂੰ ਹੜ੍ਹ ਨਾਲ ਜੋੜ ਕੇ ਨਾ ਦੇਖੋ,
ਹੂੰ ਜੀ।
ਇਹ ਇੱਕ ਹੋਰ ਪਹਿਲੂ ਤੁਹਾਨੂੰ ਸਮਝਣ ਦੀ ਲੋੜ ਹੈ। ਪਿਛਲੇ ਦਿਨੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਉਹਦੇ ਵਿੱਚ ਵੀ ਹੋਣ ਦੀ ਗੇਮ, ਜ਼ਮੀਨਾਂ ਲੈਣ ਦੀ ਗੇਮ ਆ।
ਹੂੰ ਜੀ ਬਿਲਕੁਲ।
ਹੁਣ ਉਹ ਮਾਮਲੇ 'ਚ ਤੇਈ ਏਕੜ ਜ਼ਮੀਨ ਨੂੰ ਮਨਜ਼ੂਰੀ ਦਿੱਤੀ ਸੀ ਇਹਨਾਂ ਨੇ ਤੇ ਅਦਾਲਤ ਨੇ ਰੋਕ ਲਾਤੀ ਕਿ ਨਹੀਂ ਵੀ ਤੁਸੀਂ ਇੱਥੇ ਕੋਈ ਨਿਯਮ ਦੀ ਪਾਲਣ ਨਹੀਂ ਕਰ ਰਹੇ, ਨਾ ਲੋਕਾਂ ਨੂੰ ਪੁੱਛ ਰਹੇ, ਨਾ ਕੋਈ ਕੋਈ ਸਰਵੇ ਕਰਾਇਆ, ਨਾ ਕੋਈ ਵਾਤਾਵਰਣ ਦਾ ਪੱਖ ਦੇਖਿਆ, ਕਿ ਇਹ ਨਹੀਂ ਦੇਣਾ।
ਹੂੰ ਹੂੰ ਜੀ। ਹੂੰ
ਹੁਣ ਇਹ ਨਵਾਂ ਮਾਮਲਾ ਆ ਗਿਆ ਜੀ। ਹੁਣ ਕਹਿੰਦੇ ਜੀ ਹੜ੍ਹਾਂ ਦੇ ਲਈ ਸਾਨੂੰ ਪੰਚਾਇਤਾਂ ਤੋਂ ਤੀਹ ਕਰੋੜ ਦੀ ਲੋੜ ਹੈ ਜੀ, ਪੰਜ ਪਰਸੈਂਟ ਦੇ ਦਿਓ।
ਜੀ। ਹੂੰ ਬਿਲਕੁਲ।
ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਪਿੰਡਾਂ ਦੇ ਵਿੱਚ ਸ਼ਾਮਲਾਤ ਜ਼ਮੀਨਾਂ ਤੋਂ ਪੰਚਾਇਤਾਂ ਨੂੰ ਆਮਦਨ ਆਉਂਦੀ ਹੈ, ਆਪਣੇ ਸਰੋਤਾਂ ਤੋਂ ਆਮਦਨ ਆਉਂਦੀ ਹੈ। ਉਹ ਨਰੋਲ ਪੰਚਾਇਤਾਂ ਦੀ, ਪਿੰਡਾਂ ਦੀ ਆਮਦਨ ਹੈ।
ਜੀ ਜੀ।
ਉਹਦੇ ਵਿੱਚੋਂ ਸੂਬਾ ਸਰਕਾਰ ਤੀਹ ਪਰਸੈਂਟ ਲੈਂਦੀ ਆ ਜੀ ਪੰਚਾਇਤ ਵਿਭਾਗ ਨੂੰ ਚਲਾਉਣ ਲਈ, ਕਿ ਤਨਖਾਹਾਂ ਦੇਣੀਆਂ, ਭੱਤੇ ਦੇਣੇ, ਉਹਨਾਂ ਦਾ ਕੰਮਕਾਰ ਦੇਖਣਾ ਜੀ।
ਹੂੰ
ਪੰਚਾਇਤ ਵਿਭਾਗ ਨੂੰ ਪਿੰਡ ਪੰਚਾਇਤਾਂ ਚਲਾ ਰਹੀਆਂ ਤੀਹ ਪਰਸੈਂਟ ਦੇ ਕੇ।
ਹੂੰ ਹੂੰ
ਪਰ ਉਹ ਮੁਲਾਜ਼ਮਾਂ ਨੂੰ ਹੁਕਮ ਕੌਣ ਦਿੰਦਾ ਜੀ? ਸਰਪੰਚ ਦਿੰਦਾ ਕਿ ਪੰਚ ਦਿੰਦਾ ਕਿ ਤੁਸੀਂ ਦਿੰਦੇ ਹੋ?
ਹੂੰ
ਹੁਕਮ ਤੁਹਾਡੇ ਮੰਨਦੇ ਨੇ, ਤਨਖਾਹਾਂ ਪੰਚਾਇਤਾਂ ਦੇਣ।
ਹੂੰ
ਬਈ ਪੰਚਾਇਤਾਂ ਦੇ ਉਹ ਅਫਸਰ ਲੱਗੇ ਨੇ, ਉਹਨਾਂ ਦੇ ਹੀ ਪੈਸੇ ਲੈ ਰਹੇ ਨੇ। ਉਹ ਕੋਈ ਹੱਕ ਨਹੀਂ ਸਰਕਾਰ ਨੂੰ, ਪਰ ਪਿੰਡਾਂ 'ਚ ਦੇਈ ਜਾਂਦੇ ਆ ਜੀ ਅਸੀਂ।
ਹੂੰ
ਅਸੀਂ ਉਹਦੇ ਖਿਲਾਫ ਲਿਆਈਏ ਮਤਾ ਤੇ ਰੱਦ ਕਰੀਏ ਇਹਨੂੰ, ਗ੍ਰਾਮ ਸਭਾ ਦਾ ਮਤਾ ਪਾ ਦਈਏ ਕਿ ਨਹੀਂ ਦੇਣੇ।
ਹੂੰ ਹੂੰ
ਪਰ ਹੁਣ ਇਹ ਨਵੇਂ ਤਰੀਕੇ ਨਾਲ ਆਈ ਸਰਕਾਰ ਕਿ ਜੀ ਹੜ੍ਹਾਂ ਦੇ ਲੋਕਾਂ ਨੂੰ ਅਸੀਂ ਮੁਆਵਜ਼ਾ ਦੇਣਾ ਹੈ ਤੇ ਜੀ ਛੇ ਸੌ ਅਠਾਰਾਂ ਕਰੋੜ ਰੁਪਈਆ ਪਿਆ ਪੰਚਾਇਤਾਂ ਕੋਲ, ਦੋ ਸੌ ਅਠਾਸੀ ਕਰੀਬ ਪੰਚਾਇਤਾਂ ਨੇ ਜਿਨ੍ਹਾਂ ਕੋਲ ਛੇ ਸੌ ਅਠਾਰਾਂ ਕਰੋੜ ਪਿਆ, ਉਹਦੇ ਵਿੱਚੋਂ ਜੀ ਤੀਹ ਪਰਸੈਂਟ।
ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਇਹ ਕੋਈ ਸਰਕਾਰ ਨੇ ਦਿੱਤੀ ਹੋਈ ਗ੍ਰਾਂਟ ਨਹੀਂ ਜਿਹੜਾ ਤੁਸੀਂ ਵਾਪਸ ਮੰਗ ਰਹੇ ਹੋ।
ਹੂੰ
ਇਹ ਇਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਕਿਸੇ ਪ੍ਰੋਜੈਕਟਾਂ 'ਚ ਆ ਗਈ, ਕਿਸੇ ਯੋਜਨਾ 'ਚ ਆ ਗਈ, ਚਾਹੇ ਉਹ ਪਲਾਟਾਂ ਵਾਲਿਆਂ 'ਚ ਆ ਗਈ, ਚਾਹੇ ਉਹ ਹਸਪਤਾਲਾਂ ਵਾਲਿਆਂ 'ਚ ਆ ਗਈ, ਚਾਹੇ ਕਿਸੇ 'ਚ ਆ ਗਈ, ਉਹਦੇ ਵੱਟੇ ਇਹਨਾਂ ਨੂੰ ਮਿਲੀ ਆਮਦਨ।
ਹੂੰ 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 ਹੂੰ
ਇਹ ਕਮਾਈ ਦਾ ਸਾਧਨ ਨਹੀਂ ਹੈ ਉਹਨਾਂ ਦਾ। ਉਹਨਾਂ ਦੀ ਜ਼ਮੀਨ ਗਈ, ਉਹਦੇ ਵੱਟੇ ਪੈਸੇ ਮਿਲੇ, ਉਹ ਬੈਂਕ 'ਚ ਪਏ ਆ, ਉਹਦਾ ਵਿਆਜ ਆਉਂਦਾ, ਉਹਦੇ ਨਾਲ ਜੋ ਮਰਜ਼ੀ ਕਰਨ, ਉਹ ਵਿਆਜ ਉਹਨਾਂ ਦੀ ਆਮਦਨ ਹੋ ਸਕਦਾ।
ਬਿਲਕੁਲ ਜੀ ਬਿਲਕੁਲ।
ਪਰ ਇਹ ਜਾਇਦਾਦ ਹੈ ਜਿਹੜਾ ਪੈਸਾ, ਤੇ ਕਿਸੇ ਦੀ ਜਾਇਦਾਦ ਤੇ ਡਾਕਾ ਮਾਰਨ ਦਾ ਸਰਕਾਰ ਨੂੰ ਕਿਹਨੇ ਹੱਕ ਦਿੱਤਾ?
ਹੂੰ ਜੀ, ਯਾਨੀ ਕਿ ਸਿੱਧੇ ਤੌਰ ਤੇ ਉਹ ਪਿੰਡਾਂ ਦੀ ਜਾਇਦਾਦ ਹੀ ਮੰਗ ਲਈ ਇਸ ਵਕਤ।
ਮੈਂ ਨਹੀਂ, ਸਿੱਧੇ ਤੌਰ ਤੇ ਨਹੀਂ, ਤੁਸੀਂ ਦੋ ਦੋਹਰੇ ਤੋਰੇ ਤੌਰ ਤੇ ਦੇਖੋ, ਜਦੋਂ ਉਹਨਾਂ ਦੀ ਜ਼ਮੀਨ ਗਈ
ਹੂੰ ਜੀ।
ਤਾਂ ਉਹਨਾਂ ਨੂੰ ਪੈਸਾ ਮਿਲ ਗਿਆ, ਹੁਣ ਤੁਸੀਂ ਵੀ ਮੰਗ ਰਹੇ ਹੋ, ਮਤਲਬ ਉਹਨਾਂ ਕੋਲ ਜ਼ਮੀਨ ਵੀ ਨਹੀਂ ਰਹੀ।
ਹੂੰ ਹੂੰ
ਤੇ ਹੁਣ ਤੁਸੀਂ ਕਹਿੰਦੇ ਪੰਜ ਪਰਸੈਂਟ ਇਹ ਦੇ ਦਿਓ, ਤੀਹ ਪਰਸੈਂਟ ਤੁਸੀਂ ਪਹਿਲਾਂ ਖਾ ਰਹੇ ਹੋ ਪਿੰਡਾਂ ਤੋਂ, ਤੇ ਜਿਹੜਾ ਉਹਨਾਂ ਨੂੰ ਉਹਨਾਂ ਦੀ ਜ਼ਮੀਨਾਂ ਦੇਣ ਦੇ ਵੱਟੇ ਮਿਲਿਆ ਉਹ 'ਚੋਂ ਤੁਸੀਂ ਪੰਜ ਪਰਸੈਂਟ ਭਾਲਦੇ ਹੋ।
ਹੂੰ
ਬਈ ਜਿਹੜੇ ਪਿੰਡਾਂ ਤੁਸੀਂ ਪੈਸਾ ਭਾਲ, ਪਿੰਡਾਂ ਨੇ ਆਪਣੀ ਸਮਰੱਥਾ ਅਨੁਸਾਰ ਹੜ੍ਹ ਪੀੜਤਾਂ ਦੀ ਵੈਸੇ ਹੀ ਮਦਦ ਕਰਤੀ,
ਹੂੰ ਬਿਲਕੁਲ, ਪਿੰਡ ਤਾਂ ਆਪੋ ਆਪਣੇ ਪੱਧਰ ਤੇ ਉੱਠ ਕੇ ਪਹਿਲਾਂ ਹੀ ਚਲੇ ਗਏ ਨੇ।
ਫਿਰ ਤੁਸੀਂ ਜੇ ਪਿੰਡਾਂ ਰਾਹੀਂ ਉਹ ਮਦਦ ਕਰਨੀ ਹੈ ਤਾਂ ਉਹੀ ਗੱਲ ਹੋ ਗਈ ਕਿ ਜਿਵੇਂ ਸੁਖਬੀਰ ਬਾਦਲ ਨੂੰ ਨਵਾਂ akali dal ਕਹੀ ਜਾਂਦਾ ਵੀ ਕਿ ਗੋਲਕ ਵਾਲੇ ਪੈਸੇ ਦੇਈ ਜਾਂਦਾ ਹੈ, ਜੇ ਗੋਲਕ ਵਾਲੇ ਪੈਸੇ ਦੇਣੇ ਸੀ ਤਾਂ ਸਿੱਧਾ ਸ਼੍ਰੋਮਣੀ akali dal ਦੇ ਦੇਵੇ, ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੇਵੇ, ਸੁਖਬੀਰ ਬਾਦਲ ਕਿਉਂ ਦੇ ਰਿਹਾ?
ਹੂੰ
ਉਹੀ ਗੱਲ ਹੈ, ਤੇ ਜੇ ਪਿੰਡਾਂ ਨੇ ਦੇਣਾ ਫਿਰ ਪਿੰਡ ਆਪੇ ਦੇ ਦੇਣਗੇ, ਫਿਰ ਤੁਹਾਡੇ ਰਾਹੀਂ ਕਿਉਂ ਦੇਣਾ ਅਗਲੇ ਨੇ?
ਹੂੰ
ਪਿੰਡ ਦਾ ਕਰ ਰਹੇ ਨੇ।
ਹੂੰ ਬਿਲਕੁਲ ਜੀ, ਬਿਲਕੁਲ।
ਸੋ ਇਹ ਸਿੱਧਾ ਸਿੱਧਾ ਪੈਸਾ ਹਥਿਆਉਣ ਦੀ ਖੇਡ ਹੈ।
ਹੂੰ ਹੂੰ
ਇਹ ਪਿੰਡਾਂ ਦੇ ਪੈਸੇ ਤੇ ਜੇ ਅੱਜ ਇਹ ਪੰਜ ਪਰਸੈਂਟ ਚਲਾ ਗਿਆ ਨਾ ਤਾਂ ਇਹ ਸਾਰਾ ਜਾਊਗਾ, ਛੇ ਸੌ ਅਠਾਰਾਂ ਕਰੋੜ ਜਾਊਗਾ, ਫਿਰ ਫਿਰ ਹੋਰ ਪਿੰਡਾਂ ਕੋਲ ਵੀ ਜੋ ਪਿਆ ਉਹ ਵੀ ਜਾਊਗਾ।
ਹੂੰ ਹੂੰ ਹੂੰ
ਉਹ ਇਸ ਲਈ ਇਹਨਾਂ ਦੋ ਸੌ ਅਠਾਰਾਂ ਪਿੰਡਾਂ ਨੂੰ, ਦੋ ਸੌ ਅਠਾਸੀ ਪਿੰਡਾਂ ਨੂੰ ਅੱਜ ਗ੍ਰਾਮ ਸਭਾ ਬੁਲਾ ਕੇ ਮਤਾ ਪਾਉਣ ਦੀ ਲੋੜ ਹੈ ਕਿ ਸਾਡਾ ਅਸੀਂ ਨਵਾਂ ਪੈਸਾ ਨਹੀਂ ਦੇਣਾ, ਸਰਕਾਰ ਆਪਣਾ ਹੀਲਾ ਕਰੇ।
ਹੂੰ ਹੂੰ
ਲਿਆਓ ਆਪਣਾ ਬਾਰਾਂ ਬਾਰਾਂ ਹਜ਼ਾਰ ਕਰੋੜ ਕਿੱਥੇ ਤੁਹਾਡਾ?
ਹੂੰ
ਲੋਕ ਹਿਸਾਬ ਪੁੱਛੀ ਜਾਂਦੇ ਨੇ, ਉਹ ਤੋਂ ਦੇ ਨਹੀਂ ਹੋ ਰਿਹਾ, ਦੱਸੋ ਕਿੱਥੇ ਆ ਉਹ?
ਹੂੰ ਹੂੰ ਇੰਜ ਲੱਗਦਾ ਕਿ ਸਰ ਉਸ ਤਰੀਕੇ ਉਸ ਤਰੀਕੇ ਨਾਲ ਪਿੰਡਾਂ ਨੂੰ ਵੀ ਮਤੇ ਪਾਉਣ ਦੀ ਲੋੜ ਆ, ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਪਿੰਡ ਕਹਿੰਦੇ ਕਿ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਮਤੇ ਪਾਏ ਸੀ।
ਬਿਲਕੁਲ ਇਹ ਉਸੇ ਤਰ੍ਹਾਂ ਲੜਾਈ ਲੜਨੀ ਪੈਣੀ ਹੈ, ਨਹੀਂ ਇਹ ਇੱਕ ਵਾਰ ਰਾਹ ਖੁੱਲ ਗਿਆ ਇਹ ਪੱਕਾ ਰਾਹ ਖੁੱਲ ਜਾਣਾ। ਉਲਟਾ ਮੈਂ ਤਾਂ ਉਹ ਕਹਿ ਰਿਹਾ ਜਿਹੜੇ ਸਮੁੱਚੇ ਪਿੰਡਾਂ ਤੋਂ ਤੀਹ ਪਰਸੈਂਟ ਲੈਂਦੇ ਉਹਦੇ ਲਈ ਵੀ ਮਤੇ ਪੈਣੇ ਚਾਹੀਦੇ ਕਿ ਉਹ ਵੀ ਦੇਣਾ ਬੰਦ ਕਰੋ ਇਹਨਾਂ ਨੂੰ।
ਹੂੰ ਹੂੰ ਪਰ ਇਹ ਸਭ ਦੇ ਵਿਚਾਲੇ ਸਰ, ਚਲੋ ਇਹ ਵੱਖਰਾ ਮਸਲਾ ਹੈ ਪੈਸਿਆਂ ਦਾ, ਹਾਲਾਂਕਿ ਪਿੰਡਾਂ ਦੇ ਨਾਲ ਜੁੜਿਆ ਹੋਇਆ ਵੀ ਮਸਲਾ, ਪਰ ਜਿਹੜੇ ਲੋਕ ਉਮੀਦ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਨੇ ਕਿ ਸਾਨੂੰ ਕਦੋਂ ਮੁਆਵਜ਼ਾ ਮਿਲੂ, ਕਦੋਂ ਕੋਈ ਸਰਕਾਰੀ ਇੱਥੇ ਮੰਤਰੀ ਪਹੁੰਚੂ, ਅਧਿਕਾਰੀ ਮੁਆਵਜ਼ਾ ਲੈ ਕੇ ਪਹੁੰਚੂ। ਸੀਐਮ ਭਗਵੰਤ ਮਾਨ ਕਹਿੰਦੇ ਕਿ ਬਹੁਤ ਵਾਰ ਹੋ ਜਾਂਦਾ ਕਿ ਜਿਹਦੀ ਚੱਲਦੀ ਆ ਉਹ ਮੁਆਵਜ਼ਾ ਲੈ ਜਾਂਦੇ ਨੇ, ਗਰੀਬਾਂ ਨੂੰ ਜਿਹੜਾ ਮੁਆਵਜ਼ਾ ਨਹੀਂ ਮਿਲਦਾ। ਉਹ ਕਹਿੰਦੇ ਕਿ ਅਸੀਂ ਸਿੱਧੇ ਜਾਵਾਂਗੇ, ਲੋਕਾਂ ਦੇ ਹੱਥਾਂ 'ਚ ਚੈੱਕ ਫੜਾਵਾਂਗੇ। ਕੀ ਲੱਗਦਾ, ਉਹ ਕਹਿੰਦੇ ਕਿ ਦੀਵਾਲੀ ਤੱਕ ਚੈੱਕ ਵੀ ਦੇ ਦੇਣੇ ਨੇ ਅਸੀਂ।
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਅੱਜ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ।
ਜੀ
ਪ੍ਰੈਸ ਕਾਨਫਰੰਸ ਤੋਂ ਪਹਿਲਾਂ ਉਹਨਾਂ ਨੇ ਇੱਕ ਹੰਗਾਮੀ ਬੈਠਕ ਬੁਲਾਈ ਸੀ ਕਿ ਜੀ ਮੈਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਸੱਦ ਲਏ ਜੀ, ਆਨਲਾਈਨ ਬਿਠਾ ਲਏ ਜੀ, ਮੈਂ ਸਾਰੇ ਅਫਸਰ ਆਪਣੇ ਘਰੇ ਸੱਦ ਲਏ ਜੀ, ਮੈਂ ਸਾਰੇ ਹੜ੍ਹ ਖੇਤਰਾਂ ਦੀ ਸਮੀਖਿਆ ਕਰ ਲਈ ਜੀ, ਅਸੀਂ ਜੀ ਮਹੀਨੇ ਦੇ ਵਿੱਚ ਪੈਸਾ ਦੇਣਾ, ਪਹਿਲਾ ਚੈੱਕ ਤਾਂ ਮਹੀਨੇ 'ਚ ਗਿਆ ਖੜਾ, ਅਸੀਂ ਤੀਹ ਚਾਲੀ ਦਿਨਾਂ 'ਚ ਗਿਰਦਾਵਰੀ ਦੇ ਹੁਕਮ ਦੇ ਤੇ ਤੁਰੰਤ ਸਾਡੇ ਕੋਲ ਹਿਸਾਬ ਕਿਤਾਬ ਹੋਣਾ, ਅਸੀਂ ਸਾਰਾ ਕੁਝ ਕਰ ਦੇਣਾ।
ਜੀ ਹੂੰ ਬਿਲਕੁਲ ਜੀ ਬਿਲਕੁਲ।
ਬਈ ਮੈਨੂੰ ਇਹ ਦੱਸੋ ਕਿ ਅੱਜ ਜੋ ਕੁਝ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਉਹ 'ਚ ਨਵਾਂ ਕੀ ਸੀ?
ਹੂੰ ਹੂੰ
ਵੀਹ ਹਜ਼ਾਰ ਪ੍ਰਤੀ ਏਕੜ ਦਿਆਂਗੇ ਜੀ, ਪਹਿਲਾਂ ਵੀ ਤੁਸੀਂ ਕਹਿ ਚੁੱਕੇ।
ਹੂੰ ਬਿਲਕੁਲ।
ਮੈਸਾਂ ਦਾ ਸੈਂਤੀ ਹਜ਼ਾਰ ਪੰਜ ਸੌ ਦਿਆਂਗੇ, ਸਾਰੇ ਪੰਜਾਬ ਨੂੰ ਪਤਾ ਸੀ ਇੰਨਾ ਹੀ ਦੇਣਾ, ਤੁਸੀਂ ਪੂਰਾ ਰਕਮ ਤਾਂ ਦੇਣੀ ਨਹੀਂ। ਅਸੀਂ ਜੀ ਮਕਾਨਾਂ ਦਾ ਇੰਨਾ ਦੇ ਦੇਣਾ ਜੀ, ਅਸੀਂ ਆਹ ਕਰ ਦੇਣਾ ਜੀ, ਹਾਂ ਆ ਜੀ ਬਾਰਾਂ ਹਜ਼ਾਰ ਕਰੋੜ ਝੂਠ ਬੋਲਦੇ ਆ ਜੀ, ਇਹ ਤਾਂ ਹੈ ਹੀ ਨਹੀਂ ਸਾਡੇ ਕੋਲ ਪੰਦਰਾਂ ਸੌ ਇੰਨਾ ਕਰੋੜ ਹੈ ਜੀ।
ਹੂੰ ਹੂੰ ਹੂੰ
ਇਹ ਕੱਲ ਚੀਮਾ ਜੀ ਕਹਿ ਚੁੱਕੇ ਨੇ ਜੀ, ਉਹੀ ਉਹੀ ਕਾਗਜ਼ ਪੜ੍ਹ ਰਹੇ ਹੋ।
ਹੂੰ
ਮਤਲਬ ਅੱਜ ਪੁਰਾਣੀ ਕੜੀ ਨੂੰ ਤੁਸੀਂ ਉਬਾਲਾ ਦੇਈ ਜਾਂਦੇ ਸੀ ਵਾਰ-ਵਾਰ, ਉਸੇ ਨੂੰ ਤੜਕੇ ਲਾਈ ਜਾਂਦੇ ਸੀ ਵਾਰ-ਵਾਰ।
ਹੂੰ ਹੂੰ ਹੂੰ
ਤੁਹਾਡੇ ਕੋਲ ਨਵਾਂ ਕੀ ਸੀ? ਹਾਂ, ਨਵਾਂ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਕਾਗਜ਼ ਘੱਟ ਪੜ੍ਹਦੇ ਸੀ, ਫਰੋਲਦੇ ਵੱਧ ਸੀ।
ਹੂੰ
ਇਹਦਾ ਮਤਲਬ ਤੁਸੀਂ ਦੁਵਿਧਾ 'ਚ ਸੀ ਕਿਸੇ 'ਚ।
ਹੂੰ ਹੂੰ
ਦੂਸਰਾ, ਤੁਸੀਂ ਕਿੱਸੇ ਕਹਾਣੀਆਂ ਜਾਂ ਵੱਧ ਸੁਣਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਅੱਜ ਸਵਾਲਾਂ 'ਚ ਘਿਰਦੇ ਵੀ ਨਜ਼ਰ ਆਏ। ਇੱਕ ਪਾਸੇ ਤੁਹਾਡੇ ਇੱਕ ਮੰਤਰੀ ਬੈਠਾ, ਦੂਸਰੇ ਪਾਸੇ ਤੁਹਾਡੇ ਤੁਹਾਡਾ ਅਫਸਰ ਬੈਠਾ।
ਬਿਲਕੁਲ ਜੀ। ਹੂੰ
ਅਫਸਰ ਨੂੰ ਪੁੱਛੋ ਤਾਂ ਅਫਸਰ ਵੀ ਕਹਿੰਦਾ ਜੀ ਖਾਤਿਆਂ 'ਚ ਬੋਲਦਾ ਪੈਸਾ।
ਹੂੰ
ਤੁਹਾਡਾ ਮੰਤਰੀ ਵੀ ਪਿਛਲੇ ਦਿਨੀ ਕਹਿ ਚੁੱਕਿਆ ਜੀ ਹਾਂ ਖਾਤਿਆਂ 'ਚ ਬੋਲਦਾ।
ਹੂੰ
ਇੱਥੋਂ ਤੱਕ ਕਿ ਮਤਲਬ ਤੁਹਾਡਾ ਵਿੱਤ ਮੰਤਰੀ ਵੀ ਕਹਿ ਚੁੱਕਿਆ, ਹੁਣ ਵਿੱਤ ਮੰਤਰੀ ਦੂਏ ਦਿਨ ਨਵਾਂ ਬਿਆਨ ਦੇਣ ਲੱਗ ਪਿਆ ਤੇ ਤੁਸੀਂ ਕਹਿ ਰਹੇ ਹੋ ਨਹੀਂ ਜੀ ਸਾਡੇ ਕੋਲ ਤਾਂ ਪੰਦਰਾਂ ਸੌ ਕਰੋੜ ਹੈ।
ਹੂੰ
ਪਰ ਜੇ ਚੀਫ ਸੈਕਟਰੀ ਕਹਿ ਰਿਹਾ ਜੀ ਬਾਰਾਂ ਹਜ਼ਾਰ ਕਰੋੜ ਖਾਤਿਆਂ 'ਚ ਹੈਗਾ, ਤੇ ਫਿਰ ਉਹ ਕਿੱਥੇ ਹੈ?
ਹੂੰ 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 ਬਹੁਤ ਵੱਡੇ ਸਵਾਲ ਨੇ ਫਿਰ ਸਰ ਇਹ ਤਾਂ।
ਉਹ ਕਿੱਥੇ ਖਰਚਿਆ, ਕਿਵੇਂ ਖਰਚਿਆ, ਕਿਉਂ ਖਰਚਿਆ?
ਹੂੰ
ਜਦੋਂ ਤੁਹਾਨੂੰ ਉਹ ਚੋਂ ਖਰਚਣ ਦੀ ਇਜਾਜ਼ਤ ਨਹੀਂ, ਤੁਸੀਂ ਕਹਿੰਦੇ ਹੋ ਜੀ ਕੇਂਦਰ ਦੀਆਂ ਹਦਾਇਤਾਂ ਇੰਨੀਆਂ ਸਖਤ ਨੇ ਅਸੀਂ ਉਹ ਚੋਂ ਖਰਚ ਨਹੀਂ ਸਕਦੇ, ਫਿਰ ਉਹ ਕਿਤੇ ਹੋਰ ਖਰਚ ਲਿਆ ਜਾਂ ਉਹ ਲੋਨ 'ਚ ਤਬਦੀਲ ਹੈ?
ਹੂੰ ਹੂੰ
ਇਹ ਇਹ ਵੱਡਾ ਸਵਾਲ ਖੜਾ।
ਹੂੰ
ਹਾਂ, ਮੁੱਖ ਮੰਤਰੀ ਸਾਹਿਬ ਅੱਜ ਕਹਿੰਦੇ ਜੀ ਅਸੀਂ ਇਹ ਭਾਰਤ ਦੇ ਇਤਿਹਾਸ 'ਚ ਸਭ ਤੋਂ ਵੱਡਾ ਹੋਊਗਾ ਜੀ, ਅਸੀਂ ਪ੍ਰਤੀ ਏਕੜ ਵੀਹ ਹਜ਼ਾਰ ਦੇ ਰਹੇ ਹਾਂ।
ਹੂੰ ਹਾਂ ਬਿਲਕੁਲ, ਇਸ ਇਹ ਮਸ- ਬੜਾ ਮਸਲਾ ਚਰਚਾ ਤਾਂ ਉਹ ਪਹਿਲੇ ਦਿਨ ਤੋਂ ਇਹ ਕਹਿ ਰਹੇ ਨੇ।
ਨਾਲ ਹੀ ਉਹ ਵੀ ਕਹਿੰਦੇ ਨੇ ਕਿ ਮੈਂ ਮੈਂ ਜ਼ਿਮੀਂਦਾਰਾਂ ਦਾ ਮੁੰਡਾ ਹਾਂ, ਮੈਂ ਖੇਤੀ ਪਰਿਵਾਰ ਚੋਂ ਆ, ਸਾਡਾ ਵੀ ਖੇਤ ਹੜ੍ਹ ਜਾਂਦਾ ਸੀ ਜੀ, ਪਾਣੀ ਭਰ ਜਾਂਦਾ ਸੀ ਜੀ, ਫਿਰ ਸਾਡੇ ਘਰੇ ਉਦੋਂ ਚੁੱਲ੍ਹਾ ਨਹੀਂ ਮੱਘਦਾ ਸੀ।
ਹੂੰ ਹੂੰ
ਫਿਰ ਜੇ ਜ਼ਿਮੀਂਦਾਰਾਂ ਦਾ ਮੁੰਡਾ ਹੈ, ਪਿੰਡਾਂ ਪਿੰਡਾਂ ਤੋਂ ਆਇਆ, ਫਿਰ ਇੰਨਾ ਤਾਂ ਪਤਾ ਹੋਊਗਾ ਕਿ ਇੱਕ ਕਿੱਲੇ ਪਿੱਛੇ ਇੱਕ ਫਸਲ ਦਾ ਵੀਹ ਹਜ਼ਾਰ ਨਾਲ ਸਰ ਜੂਗਾ ਟੱਬਰ ਦਾ।
ਹੂੰ ਹੂੰ
ਜੇ ਤੁਹਾਨੂੰ ਇਹ ਪਤਾ ਹੈ ਅੱਜ ਦੀ ਤਰੀਕ 'ਚ ਠੇਕਾ ਹੀ ਸੱਤਰ ਸੱਤਰ ਹਜ਼ਾਰ ਦਾ ਹੈ, ਤੇ ਇਹ ਇੱਕ ਫਸਲ ਨਹੀਂ ਮਰੀ, ਅਗਲੀ ਫਸਲ ਤਿਆਰ ਹੋਣ ਲਈ ਖੇਤ ਤਿਆਰ ਕਰਨਾ ਵੀ ਜਦੋਜਹਿਦ ਹੈ, ਉਹ ਵੀ ਮੁਸ਼ਕਲ ਖੜੀ ਹੈ।
ਬਿਲਕੁਲ, ਇਹ ਵੀ ਸਵਾਲ ਆ। ਹੂੰ ਹੂੰ
ਜਿਹੜੇ ਸੰਦ ਖਰਾਬ ਹੋਏ, ਟਰੈਕਟਰ ਖਰਾਬ ਹੋਏ, ਉਹ ਵੱਖਰਾ ਮਸਲਾ ਖੜਾ ਹੈ।
ਹੂੰ ਹੂੰ
ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੋ ਕਿ ਵੀਹ ਹਜ਼ਾਰ, ਓਏ ਹਿਮਾਚਲ ਸਾਡੇ ਨਾਲੋਂ ਅੱਧਾ ਹੈ, ਖੇਤ ਵੀ ਘੱਟ ਹੈ, ਖੇਤੀ ਵੀ ਘੱਟ ਹੈ, ਪੰਜਾਹ ਹਜ਼ਾਰ ਪ੍ਰਤੀ ਏਕੜ ਐਲਾਨ ਕੀਤਾ ਉਹਨਾਂ ਨੇ,
ਹੂੰ ਹੂੰ
ਤੁਸੀਂ ਕਿੱਥੇ ਹੋ?
ਹੂੰ ਉਹ ਕਹਿੰਦੇ ਕਿ ਉਹ ਮੇਰਾ ਐਲਾਨ ਤਾਂ ਉਹ ਕਹਿੰਦੇ ਕਿ ਜਿੰਨਾ ਅਸੀਂ ਦੇਣਾ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਣਾ।
ਤੇ ਦੂਸਰੇ ਪਾਸੇ ਕਹਿੰਦੇ ਕਿ ਲਿਖਿਆ ਜਾਊਗਾ ਇਤਿਹਾਸ 'ਚ ਤੁਹਾਡਾ ਨਾਮ, ਲਿਖ ਲਿਆ ਜੀ, ਉੱਪਰਲੇ ਪੰਨੇ ਤੇ ਲਿਖ ਲਿਆ। ਸੈਂਤੀ ਹਜ਼ਾਰ ਪੰਜ ਸੌ ਰੁਪਈਆ ਕਹਿੰਦੇ ਜੀ ਅਸੀਂ ਮੈਸ ਦਾ ਦਿਆਂਗੇ।
ਹੂੰ
ਇਹ ਤਾਂ ਨਿਯਮ ਬਣਿਆ ਵਾ ਸੀ, ਤੋਂ ਵੱਖਰਾ ਕੀ ਦੇ ਰਹੇ ਹੋ ਜੀ ਤੁਸੀਂ?
ਹੂੰ
ਹਿਮਾਚਲ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਪ੍ਰਤੀ ਪਸ਼ੂ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਰੁਪਇਆ ਦੇਵਾਂਗੇ। ਹੁਣ ਉੱਥੇ ਜੇ ਜ਼ਿਆਦਾਤਰ ਗਾਈਆਂ ਨਹੀਂ, ਹੋ ਸਕਦਾ ਪੰਜਾਹ ਸੱਠ ਹਜ਼ਾਰ ਦੀ ਕੋਈ ਗਾਈ ਆ ਜਾਵੇ, ਪਰ ਪੰਜਾਬ 'ਚ ਜਿੰਨੇ ਪਸ਼ੂ ਨੁਕਸਾਨੇ ਗਏ ਨੇ ਉਹਨਾਂ 'ਚੋਂ ਨੱਬੇ ਪਰਸੈਂਟ ਬੜੇ ਪਸ਼ੂਆਂ ਦੇ ਹਿਸਾਬ ਨਾਲ ਮੈਸਾਂ ਨੇ, ਤੇ ਉਹਦੇ ਤੁਸੀਂ ਮੈਸ ਪਲਦੇ ਨੇ।
ਹੂੰ। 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 ਸੱਤਰ ਅੱਸੀ ਹਜ਼ਾਰ ਤੋਂ ਹੇਠਾਂ ਤਾਂ ਕੋਈ ਮੈਸ ਆਉਂਦੀ ਨਹੀਂ ਸਰ ਫਿਰ ਇਸ ਹਾਲਾਤਾਂ 'ਚ।
ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਆਪਣੇ ਸਾਰੇ ਅਫਸਰਾਂ ਨੂੰ, ਸਾਰੇ ਐਮਐਲਏ ਮੰਤਰੀਆਂ ਨੂੰ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਦੇ ਕੇ ਨਾ ਮੰਡੀ 'ਚ ਭੇਜ ਦਿਓ ਕਿ ਵੀ ਮੈਸਾਂ ਖਰੀਦ ਕੇ ਲਿਆ ਕੇ ਦੇ ਦਿਓ, ਬਸ ਇੰਨਾ ਹੀ ਕੰਮ ਕਰ ਦਿਓ।
ਹੂੰ। ਹੂੰ। ਹੂੰ।
ਜਿਹੀ ਜੀ ਮੈਸ ਉਹਨਾਂ ਦੇ ਕਿੱਲੇ ਤੋਂ ਗਈ ਖੜੀ, ਉਹੀ ਜੀ ਮੈਸ ਨੂੰ ਲਿਆ ਕੇ ਦੇ ਦਿਓ, ਲੱਗ ਜੂ ਪਤਾ।
ਹੂੰ। ਹੂੰ।
ਜੇ ਲੱਖ ਸਵਾ ਲੱਖ ਤੋਂ ਘੱਟ ਕੋਈ ਮੈਸ ਚੰਗੀ ਆ ਜਾਵੇ ਦੁਧਾਰੂ,
ਹੂੰ।
ਕਿੱਥੇ ਗੱਲਾਂ ਕਰਦੇ ਹੋ ਤੁਸੀਂ? ਤੁਸੀਂ ਮਜ਼ਾਕ ਬਣਾ ਕੇ ਰੱਖਿਆ ਪੰਜਾਬ ਨੂੰ।
ਹੂੰ।
ਤੇ ਤੁਹਾਨੂੰ ਲੱਗਦਾ ਕਿ ਟੋਟਕਿਆਂ ਨਾਲੇ ਪੰਜਾਬ ਸਰਕਾਰ?
ਹੂੰ। ਤੁਸੀਂ ਕਿ
ਮੈਂ ਚੈਲੰਜ ਕਰਦਾ ਜੀ, ਮੇਰੇ ਨਾਲ ਕੋਈ ਡਿਬੇਟ ਕਰ ਲਵੇ।
ਹੂੰ ਤਾਂ ਸਰ ਹੂੰ ਤਾਂ ਸਰ ਤੁਸੀਂ ਗੱਲ ਕਰੀਏ ਕਿ ਵੀ ਪੰਜਾਬ ਨੂੰ ਮਜ਼ਾਕ ਬਣਾ ਕੇ ਰੱਖਿਆ, ਉਹ ਕਹਿੰਦੇ ਕਿ ਕੇਂਦਰ ਸਾਡੇ ਨਾਲ ਮਜ਼ਾਕ ਕਰੀ ਜਾਂਦੇ ਨੇ ਇੰਨਾ ਕੁ ਪੈਸਾ ਦੇ ਕੇ।
ਬਿਲਕੁਲ ਜੀ, ਕੇਂਦਰ ਦਾ ਮਜ਼ਾਕ ਹੈ। ਕੇਂਦਰ ਨੇ ਸੋਲਾਂ ਸੌ ਕਰੋੜ ਵਾਲੀ ਗੱਲ ਕਰਕੇ ਪੰਜਾਬ ਨਾਲ ਮਜ਼ਾਕ ਕੀਤਾ।
ਹੂੰ।
ਤੁਸੀਂ ਜਾ ਕੇ ਲਾਓ ਨਾ ਧਰਨਾ, ਧਰਨਿਆਂ 'ਚ ਜੰਮੀ ਪਾਰਟੀ ਹੈ, ਫਿਰ ਲੜਦੇ ਕਿਉਂ ਨਹੀਂ?
ਹੂੰ।
ਲੋਕਾਂ ਨੇ ਤੁਹਾਨੂੰ ਚੁਣਿਆ ਨਾ।
ਬਿਲਕੁਲ। ਹੂੰ।
ਲੋਕਾਂ ਨੇ ਅੱਜ ਲੋਕ ਆਪਣਾ ਸਿਰ ਆਪ ਕੱਜ ਰਹੇ ਨੇ। ਅੱਜ ਪੰਜਾਬ ਲੱਗਿਆ, ਪਰ ਉਹਨਾਂ ਦੀਆਂ ਵੀਡੀਓ ਵੀ ਨਹੀਂ ਆਉਂਦੀਆਂ, ਤਸਵੀਰਾਂ ਵੀ ਨਹੀਂ ਆਉਂਦੀਆਂ, ਉਹ ਬਿਮਾਰ ਵੀ ਨਹੀਂ ਹੋਏ, ਫੋਟੋ 'ਚ ਦਾਖਲ ਵੀ ਨਹੀਂ ਹੁੰਦੇ ਉਹ।
ਹੂੰ। ਹੂੰ।
ਬਿਮਾਰੀ ਕਿਸੇ ਨੂੰ ਵੀ ਆ ਸਕਦੀ ਹੈ, ਤੁਹਾਡੀ ਤੰਦਰੁਸਤੀ ਰਹੋ ਅਸੀਂ ਕਾਮਨਾ ਕਰਦੇ ਹਾਂ, ਪਰ ਤੁਸੀਂ ਇਹ ਦਿਖਾਵਾ ਪ੍ਰਗਟਾਵਾ ਨਾ ਨਾ ਕਰੋ।
ਹੂੰ।
ਤੁਸੀਂ ਪੰਜਾਬ ਲਈ ਲੜਦੇ ਕਾਹਦੇ ਹੋ?
ਹੂੰ।
ਅੱਜ ਜੀ ਸਾਡਾ ਸੱਠ ਹਜ਼ਾਰ ਕਰੋੜ ਨਹੀਂ ਦਿੱਤੇ ਜੀ, ਸਾਡਾ ਜੀ ਪੇਂਡੂ ਵਿਕਾਸ ਫੰਡ ਰੋਕਿਆ ਜੀ, ਹੈਂ ਅਸੀਂ ਮਤਾ ਵੀ ਪਾ ਲਿਆ ਜੀ, ਆਹ ਜੀ ਸਾਡਾ ਜੀ ਜੀਐਸਟੀ ਰੋਕਿਆ।
ਹੂੰ।
ਫਿਰ ਤੁਸੀਂ ਲੜੇ ਕਦੋਂ?
ਹੂੰ।
ਦਿੱਲੀ ਜਾ ਕੇ ਕਿਹਦਾ ਬੂਹਾ ਭੰਨਿਆ, ਕਿਹਦੇ ਧਰਨਾ ਲਾਇਆ?
ਹੂੰ। ਹੂੰ।
ਨਹੀਂ, ਉੱਥੇ ਤਾਂ ਜਾ ਕੇ ਤੁਸੀਂ ਐ ਨਿਮਕੇ ਮਿਲਦੇ ਹੋ ਜੀ।
ਹੂੰ। ਹੂੰ।
ਚਲੋ ਜੇ ਇਹੀ ਗੱਲ ਹੈ, ਡੈਮਾਂ ਤੇ ਕੰਟਰੋਲ ਕੇਂਦਰ ਦਾ, ਅਧਿਕਾਰੀ ਉਹਨਾਂ ਦੇ, ਹੈ ਨਾ, ਪੰਜਾਬ ਤੇ ਹਰਿਆਣੇ ਦਾ ਕੋਈ ਨੁਮਾਇੰਦਾ ਵੀ ਨਹੀਂ, ਲੋਕਾਂ ਦੇ ਮਨ 'ਚ ਸ਼ੰਕਾ ਸ਼ੋਭਾ ਹੈ।
ਹੂੰ। ਬਿਲਕੁਲ ਜੀ। ਹੂੰ। ਹੂੰ।
ਤੇ ਡੈਮ ਵਾਲਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਮੁੱਖ ਮੰਤਰੀਆਂ ਨੂੰ ਦੱਸ ਕੇ ਛੱਡਦੇ ਸੀ ਪਾਣੀ।
ਹੂੰ। ਹੂੰ।
ਤੁਸੀਂ ਖੁਲਾਓ ਇਨਕੁਆਇਰੀ, ਕਿਉਂ ਨਹੀਂ ਸਿੱਟ ਬਣਾਈ?
ਹੂੰ।
ਕਿਉਂ ਨਹੀਂ ਸਰਬਦਲ ਦੀ ਬੈਠਕ ਬੁਲਾਈ?
ਬਿਲਕੁਲ ਜੀ, ਬਿਲ
ਕਿਉਂ ਨਹੀਂ ਪੰਜਾਬ ਦੇ ਬੁੱਧੀ ਵਰਗ ਨੂੰ ਇਕੱਠਾ ਕਰਕੇ ਇੱਕ ਸੰਮੇਲਨ ਕੀਤਾ ਕਿ ਦੱਸੋ ਵੀ ਆਪਾਂ ਇਹਦੀ ਇਨਕੁਆਇਰੀ ਕਿਵੇਂ ਕਰਾਈ, ਆਪਾਂ ਕਰਾਉਂਦੇ ਹਾਂ ਇਨਕੁਆਇਰੀ, ਇਹ ਹੜ੍ਹ ਕੁਦਰਤੀ ਨੇ ਜਾਂ ਆਏ ਨੇ?
ਹੂੰ। ਹੂੰ।
ਤੁਸੀਂ ਤਾਂ ਆਪ ਹੀ ਡਿਕਲੇਅਰ ਕਰਤਾ ਕਿ ਕੁਦਰਤੀ ਨੇ ਜੀ, ਮੈਂ ਕੀ ਕਰਾਂ
ਹੂੰ।
ਫਿਰ? ਮੈਨੂੰ ਦੱਸੋ।
ਉਹ ਕਹਿੰਦੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਨਹੀਂ, ਪਰ ਜਿਹੜਾ ਜਿਹੜੀ ਨਲਾਇਕੀਆਂ ਤੁਹਾਡੀਆਂ ਸਾਬਤ ਹੋ ਗਈਆਂ, ਜਿਹੜਾ ਡੈਮਾਂ 'ਚ ਪੱਚੀ ਤੋਂ ਤੀਹ ਪਰਸੈਂਟ ਖਾਲੀ ਰੱਖਣੇ ਸੀ ਉਹ ਨਹੀਂ ਰੱਖੇ ਗਏ,
ਹੂੰ।
ਜਦੋਂ ਪਹਿਲਾਂ ਪਤਾ ਸੀਗਾ ਕਿ ਮੀਂਹ ਇੰਨੇ ਪੈਣੇ ਆ, ਉਦੋਂ ਉਹਦੇ ਬਾਵਜੂਦ ਡੈਮ ਫੁੱਲ ਕਿਉਂ ਭਰ ਕੇ ਰੱਖੇ ਗਏ? ਦਰਿਆਵਾਂ ਨੂੰ ਜਿਉਂਦਿਆਂ ਰੱਖਣ ਲਈ ਉਹ ਚ ਵੀਹ ਤੋਂ ਪੱਚੀ ਪਰਸੈਂਟ ਪਾਣੀ ਸਦਾ ਚੱਲਦਾ ਰਹਿਣਾ ਚਾਹੀਦਾ, ਉਹ ਕਿਉਂ ਨਹੀਂ ਚੱਲਦਾ ਦਰਿਆਵਾਂ 'ਚ?
ਹੂੰ। ਹੂੰ।
ਬੰਨ ਮਜ਼ਬੂਤ ਕਿਹਨੇ ਕਰਨੇ ਸੀ?
ਹੂੰ।
ਚੋਇਆਂ ਦੀ ਸਫਾਈ ਕਿਹਨੇ ਕਰਨੀ ਸੀ? ਪੁੱਛੋ ਨਾ ਆਪਣੇ ਮੰਤਰੀ ਨੂੰ, ਗੋਇਲ ਨੂੰ, ਜਿਹੜਾ ਰੌਲਾ ਪਾਉਂਦਾ ਸੀਗਾ ਕਿ ਸਾਰਾ ਕੁਝ ਹੋ ਗਿਆ ਜੀ ਸਭ, ਜੇ ਸਾਫ਼ ਹੋ ਜਾਂਦਾ ਕਿੱਥੇ ਹੈ?
ਹੂੰ। ਹੂੰ।
ਬਹੁਤ ਸਵਾਲ ਨੇ ਜਨਾਬ।
ਉਹ ਕਿਹਾ ਕਿ ਕਿ ਬੰਨਾਂ ਦੇ ਉੱਪਰ ਨਜ਼ਰਾਂ ਰੱਖਣੀਆਂ ਸੀ। ਅੱਜ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਅਸੀਂ ਤਾਂ ਹੁਣ ਵੀ ਡਰੋਨ ਨਾਲ ਘੱਗਰ ਦੇ ਬੰਨਾਂ ਦੇ ਉੱਪਰ ਨਜ਼ਰ ਰੱਖ ਰਹੇ ਹਾਂ ਕਿ ਕਿਤੋਂ ਟੁੱਟ ਨਾ ਜਾਵੇ। ਉਹ ਕਹਿੰਦੇ ਕਿ ਲੱਖ ਗੱਟਾ ਸਾਡੇ ਕੋਲ ਜਮ੍ਹਾਂ ਪਿਆ, ਜੇ ਲੋੜ ਪਈ ਜਦੇ ਰੱਖ ਦਾਂਗੇ।
ਇੱਥੇ ਜਦੋਂ ਹੁਣ ਸੁਲਤਾਨਪੁਰ ਲੋਧੀ ਤੋਂ ਲੈ ਕੇ ਹੈ ਨਾ ਆ ਹਰੀਕੇ ਪੱਤਨ ਵਾਲੇ ਪਾਸੇ ਸਾਰੇ ਅੰਮ੍ਰਿਤਸਰ, ਅਬੋਹਰ, ਫਾਜ਼ਿਲਕਾ, ਹੁਸ਼ਿਆਰਪੁਰ, ਇੱਧਰ ਗੱਟੇ ਕਿਤੇ ਦਿਖੇ ਨਹੀਂ ਸਰਕਾਰੀ ਮੈਨੂੰ।
ਹੂੰ। ਹੂੰ।
ਕਿੱਥੇ ਸੀ ਸਰਕਾਰੀ ਗੱਟੇ? ਲੋਕ ਆਪੇ ਮਿੱਟੀਆਂ ਸੌ ਸੌ ਦੋ ਦੋ ਸੌ ਕਿਲੋਮੀਟਰ ਤੋਂ ਆਈਆਂ ਨੇ ਟਰੇਲੀਆਂ ਮਿੱਟੀ ਵਾਲੀਆਂ, ਭਰ ਭਰ ਕੇ ਲੋਕ ਲੈ ਕੇ ਆਏ ਨੇ।
ਹੂੰ। ਬਿਲਕੁਲ। ਹੂੰ।
ਤੇ ਤੁਹਾਡੀਆਂ ਕਿੱਥੇ ਆ?
ਹੂੰ।
ਤੁਸੀਂ ਤਾਂ ਇੱਕ ਸਰਕਾਰੀ ਬਾਬਾ ਜੀ ਦੀ ਕਿਸ਼ਤੀ ਝੂਟੇ ਲੈਣ ਜਾਂਦੇ ਹੋ ਹੁਣ ਅੱਜ ਕੱਲ੍ਹ, ਜਿਹੜਾ ਵੀ ਤੁਹਾਡਾ ਆਉਂਦਾ ਉੱਥੇ ਕੇ ਜਾਂਦਾ, ਉੱਥੇ ਕੇ ਝੂਟੇ ਲੈਂਦੇ ਹੋ।
ਹੂੰ।
ਸੋ ਇਸ ਲਈ ਇਹ ਸਾਰਾ ਕੁਝ ਅੱਜ ਦੀ ਤਰੀਕ 'ਚ ਲੁਕਾਉਣਾ ਬਹੁਤ ਔਖਾ ਮੁੱਖ ਮੰਤਰੀ ਸਾਹਿਬ। ਸੋ ਸੱਚ ਦੱਸੋ ਲੋਕਾਂ ਨੂੰ, ਇਹ ਇਹਦੇ ਜਵਾਬ ਤੁਹਾਨੂੰ ਦੇਣੇ ਪੈਣੇ ਆ ਆਉਂਦੇ ਸਮੇਂ 'ਚ।
ਹੂੰ। ਜੀ। ਜੀ, ਤਾਂ ਸਰ ਇਸ ਮਸਲੇ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਤੁਹਾਨੂੰ।